ਹਲਕਾ ਪੱਛਮੀ ਅਧੀਨ ਆਉਂਦੇ ਇਲਾਕਾ ਟਪਈ ਰੋਡ, ਜਿੱਥੋਂ ਦੀਆਂ ਸੜਕਾਂ ਟੁੱਟੀਆਂ ਹੋਈਆਂ ਹਨ ਅਤੇ ਉੱਥੋਂ ਲੰਘਣ ਵਾਲੇ ਲੋਕ ਪਰੇਸ਼ਾਨ ਹੋ ਰਹੇ ਹਨ। ਗੱਲਬਾਤ ਕਰਦਿਆਂ ਹੋਇਆਂ ਲੋਕਾਂ ਨੇ ਆਖਿਆ ਕਿ ਪਿਛਲੇ ਲੰਮੇ ਸਮੇਂ ਤੋਂ ਇਸ ਇਲਾਕੇ ਦੀਆਂ ਸੜਕਾਂ ਨਹੀਂ ਬਣੀਆਂ। ਉਹਨਾਂ ਆਖਿਆ ਕਿ ਬਰਸਾਤਾਂ ਦੇ ਦਿਨਾਂ ਵਿੱਚ ਇੱਥੋਂ ਲੰਘਣਾ ਵੀ ਮੁਸ਼ਕਿਲ ਹੋ ਜਾਂਦਾ ਹੈ ਅਤੇ ਆਏ ਦਿਨ ਹੀ ਇੱਥੇ ਈ ਰਿਕਸ਼ਾ ਪਲਟ ਜਾਂਦੇ ਹਨ ਅਤੇ ਲੋਕਾਂ ਨੂੰ ਸੱਟਾਂ ਵੀ ਲੱਗਦੀਆਂ ਹਨ। ਉਹਨਾਂ ਆਖਿਆ ਕਿ ਚੁਣੇ ਹੋਏ ਨੁਮਾਇੰਦੇ ਇੱਕ ਵਾਰ ਵੀ ਇਲਾਕੇ ਵਿੱਚ ਨਹੀਂ ਆਏ। ਉਹਨਾਂ ਨਗਰ ਨਿਗਮ ਪ੍ਰਸ਼ਾਸਨ ਅਤੇ ਵਿਧਾਇਕ ਨੂੰ ਅਪੀਲ ਕੀਤੀ ਕਿ ਉਹਨਾਂ ਦੇ ਇਲਾਕੇ ਦੀਆਂ ਸੜਕਾਂ ਬਣਾਈਆਂ ਜਾਣ ਤਾਂ ਜੋ ਉਹਨਾਂ ਦੀਆਂ ਮੁਸ਼ਕਲਾਂ ਦਾ ਹੱਲ ਹੋ ਸਕੇ।
ਸਾਡਾ ਰੋਡ ਬਹੁਤ ਜ਼ਿਆਦਾ ਮਾੜਾ, ਜਿਹੜਾ ਢਪਈ ਤੋਂ ਲੈ ਕੇ ਪੁੰਨੂ ਚੌਂਕ ਸਾਰਾ ਪ੍ਰੇਮ ਨਗਰ ਤੱਕ ਬਹੁਤ ਰੋਡ ਮਾੜਾ। ਨਾ ਸਾਡਾ ਰੋਡ ਦੀ ਕੋਈ ਸੁਣਵਾਈ ਹੁੰਦੀ ਏ। ਇਹਦੀ ਕਿਰਪਾ ਕਰਕੇ ਜਲਦ ਤੋਂ ਜਲਦ ਸੁਣਵਾਈ ਕੀਤੀ ਜਾਵੇ। ਅਸੀਂ ਬਹੁਤ ਤੰਗ ਹੋਏ ਹਾਂ। ਕਿਸੇ ਦਾ ਕਿਸੇ ਦਾ ਕਿਸੇ ਨਾ ਕਿਸੇ ਸੱਟ ਲੱਗ ਜਾਂਦੀ ਹੈ ਕਿਸੇ ਗਰੀਬ ਭਰਾ ਨੂੰ। ਮੈਂ ਵੀ ਦਿਹਾੜੀਦਾਰ ਵੀਰ ਬੰਦਾ, ਵੀਰ ਦਿਹਾੜੀ ਕਰਦਾ, ਕਿਸੇ ਮਜ਼ਦੂਰ ਨੂੰ ਸੱਟ ਲੱਗ ਜਾਂਦੀ ਹੈ। ਕੋਈ ਰੋਡ ਬਹੁਤ ਇੰਨਾ ਕੁ ਰੋਡ ਮਾੜਾ, ਕੋਈ ਸੁਣਵਾਈ ਨਹੀਂ ਕਰਦਾ ਰੋਡ ਦੀ। ਬਸ ਵੋਟਾਂ ਲੈ ਕੇ ਚੱਲ ਜਾਂਦੇ ਨੇ, ਮੁੜ ਕੇ ਕੋਈ ਇੱਧਰ ਨੂੰ ਸੁਣਵਾਈ ਨਹੀਂ ਕਰਦਾ ਤੇ ਕਿਰਪਾ ਕਰਕੇ ਇਹ ਸੁਣਵਾਈ ਕੀਤੀ ਜਾਵੇ। ਸਾਡੇ ਰੋਡ ਬਹੁਤ ਜ਼ਿਆਦਾ ਮਾੜਾ, ਬੋੜੀ ਸਾਹਿਬ ਰੋਡ, ਢਪਈ ਰੋਡ ਬਹੁਤ ਜ਼ਿਆਦਾ ਮਾੜਾ। ਇੱਥੋਂ ਲੰਘਣਾ ਵੀ ਬੜਾ ਔਖਾ ਹੈ ਮਾਲਕੋ। ਜਦੋਂ ਪਾਣੀ ਖੜਾ ਹੋ ਜਾਂਦਾ, ਬਹੁਤ ਗੋਡੇ ਗੋਡੇ ਪਾਣੀ ਖੜਾ ਹੋ ਜਾਂਦਾ ਹੈ ਰੋਡ ਤੇ।
ਇਹ ਭਾਈ ਜਦੋਂ ਦੇ ਦੋ ਵਾਰੀ ਇਲੈਕਸ਼ਨ ਹੋ ਗਏ ਆ ਤੇ ਕਿਸੇ ਕੌਂਸਲਰ ਨੇ ਜੀ ਨਹੀਂ ਜੀ ਬਣਾਈ ਆ ਜਿਹੜੀ ਸੜਕ।
ਕਿਹੜਾ ਇਲਾਕਾ ਹੈ?
ਇਹ ਢਪਈ ਰੋਡ।
ਕੀ ਸਮੱਸਿਆ ਕੀ ਹੈ?
ਸਮੱਸਿਆ ਸੜਕ ਵੇਖ ਲਓ ਤੁਸੀਂ, ਆਹ ਸਾਰੀ ਟੁੱਟੀ ਭੱਜੀ ਪਈ ਦੀ ਹੈ ਤੇ ਲੰਘਿਆ ਜਾਂਦਾ ਨਹੀਂ ਜੀ ਹੈਗਾ। ਕੋਈ ਐਮਐਲਏ ਤੇ ਵੜਦਾ ਹੀ ਨਹੀਂ ਇੱਥੇ ਹੈਗਾ ਜੀ।
ਕੌਣ ਇਲਾਕੇ?
ਹਾਲਾਤ ਬਹੁਤ ਮਾੜਾ ਹੈਗਾ, ਵੇਖੋ ਤੁਹਾਡੇ ਸਾਹਮਣੇ, ਲੰਘਿਆ ਤੇ ਜਾਂਦਾ ਨਹੀਂ ਹੈਗਾ। ਪਰੇਸ਼ਾਨੀ ਬਹੁਤ ਜ਼ਿਆਦਾ ਜੀ ਮਹਾਰਾਜ।
ਕੀ ਪਰੇਸ਼ਾਨੀ ਹੈ?
ਮਾੜੇ ਬੰਦੇ ਤੇ ਤਾਂ ਲੰਘ ਨਹੀਂ ਸਕਦਾ ਜੀ। ਪਲਟੇ ਕਈ ਪਲਟੇ ਇੱਥੇ ਰੱਖੇ, ਸੱਟਾਂ ਵੀ ਲੱਗਦੀਆਂ ਮਹਾਰਾਜ।
ਹੋਣਾ ਕੀ ਚਾਹੀਦਾ?
ਹੁਣ ਆਹ ਸੜਕ ਬਣਨੀ ਚਾਹੀਦੀ ਮਹਾਰਾਜ। ਇਹਨਾਂ ਕੋਲ ਅਸੀਂ ਕਿਹੜੇ ਪੈਸੇ ਮੰਗਣ ਦੇ ਆ? ਇਹਨਾਂ ਕੋਲ ਤਾਂ ਸਿਰਫ ਮੰਗਣਾ ਪਾਣੀ ਹੋਵੇ ਮਾੜਾ ਮੋਟਾ ਚੱਲਦਾ ਹੋਵੇ ਤੇ ਆਪਣਾ ਸੜਕਾਂ ਛੁੜਕਾਂ ਸਾਫ਼ ਚਾਹੀਦੀਆਂ ਸਾਨੂੰ, ਹੋਰ ਕੀ ਚਾਹੀਦਾ ਇਹਨਾਂ ਕੋਲੋਂ?
ਇਹ ਸਭ ਤੋਂ ਇਲਾਕਾ ਮਾੜਾ, ਨਾ ਗਲੀ ਲੰਘਦਾ ਕੋਈ ਹੁੰਦਾ। ਇੱਥੋਂ ਇਲਾਕਾ ਸਿੱਧੂ ਆਮ ਆਦਮੀ ਬੰਦਾ ਹੈਗਾ ਉਹ। ਨਾ ਨਾ ਉਹਨਾਂ ਕਦੀ ਆ ਕੇ ਵੇਖਿਆ ਇਲਾਕੇ 'ਚ ਹੁੰਦਾ ਕੀ ਕਿ ਨਹੀਂ ਹੁੰਦਾ ਪਿਆ। ਰਸਤਾ ਸਭ ਤੋਂ ਮਾੜਾ, ਨਾ ਸੜਕ ਬਣੀ, ਕਿੰਨੇ ਸਾਲ ਹੋ ਗਏ ਸੜਕ ਬਣੀ ਨੂੰ, ਅਜੇ ਕੋਈ ਉਹ ਇੱਥੇ ਕੋਈ ਵੜਦਾ ਨਹੀਂ ਹੌਲੀ। ਸਾਲ ਪੰਜ ਪੰਜਾਂ ਸਾਲ ਬਾਅਦ ਹੁੰਦੇ, ਵੋਟਾਂ ਦਿਓ, ਵੋਟਾਂ ਦਿਓ, ਵੋਟਾਂ ਆਉਂਦੀਆਂ ਹੀ ਬਈ, ਵੋਟਾਂ ਬਾਅਦ ਭੱਜ ਜਾਂਦੇ। ਨਾ ਕੋਈ ਵੜਦਾ, ਨਾ ਕੋਈ ਪੁੱਛਦਾ ਕਿਸ ਤਰ੍ਹਾਂ।
ਹੋਣਾ ਕੀ ਚਾਹੀਦਾ?
ਸੜਕ ਚਾਹੀਦੀ, ਗਲੀ ਸੜਕ ਚਾਹੀਦੀ ਬਣਨੀ, ਗਲੀਆਂ ਚਾਹੀਦੀ ਬਣਨੀਆਂ। ਕਿਹੜਾ ਮਸਲਾ ਹੱਲ ਹੁੰਦਾ ਇਹਨਾਂ ਦਾ?
ਇਲਾਕਾ ਢਪਈ ਹੈਗਾ ਜੀ, ਪ੍ਰੇਮ ਨਗਰ ਹੈਗਾ ਜੀ। ਜਿਹੜਾ ਉੱਥੇ ਦਾ ਕੌਂਸਲਰ ਹੈਗਾ ਉਹ ਐਮਐਲਏ ਉਹ ਡਾਕਟਰ ਜਸਵੀਰ ਹੈ ਨਾ, ਡਾਕਟਰ ਜਸਵੀਰ ਜੀ, ਉਹ ਇੱਧਰ ਕਦੇ ਵੜਿਆ ਨਹੀਂ ਹੈਗਾ। ਉਹੀ ਤਾਂ ਕਹਿਣਾ ਵੋਟਾਂ ਲੈਣ ਜਿਤਾ ਜਾ ਗਲਤੀ ਕੀਤੀ ਨੇ ਜਿਹੜਾ ਜਿਤਾਤਾ ਹੈ। ਹੁਣ ਇੱਧਰ ਕਦੇ ਸ਼ਕਲ ਨਹੀਂ ਵਿਖਾਈ ਉਹਨੇ। ਹੁਣ ਆ ਜਿਹੜਾ ਸੜਕਾਂ ਬਣਨੀਆਂ ਚਾਹੀਦੀਆਂ ਨੇ। ਇੱਥੇ ਘੱਟ ਤੋਂ ਘੱਟ ਵੇਖਣਾ ਦਸ ਗੱਡੀਆਂ ਪਲਟੀਆਂ ਹੋਣੀਆਂ ਇੱਥੇ, ਕਿਸੇ ਦੀ ਬਾਂਹ ਟੁੱਟੀ, ਕਿਸੇ ਦੀ ਲੱਤ ਟੁੱਟੀ ਹੈ। ਸਾਥ ਇੱਥੇ ਸਰ ਜੀ, ਇੱਥੇ ਇੱਥੇ ਦੋ ਦੋ ਫੁੱਟ, ਤਿੰਨ ਤਿੰਨ ਫੁੱਟ ਪਾਣੀ ਖਲੋਤਾ ਹੁੰਦਾ, ਗੱਡੀਆਂ ਕੱਢਣੀਆਂ ਮੁਸ਼ਕਲ ਹੋ ਜਾਂਦੀਆਂ ਸਾਨੂੰ।